ਸਾਰਾ ਹੀ ਪਰਿਵਾਰ ਕਹਿੰਦੇ ਕਹਿੰਦੇ ਉੱਥੇ ਨਾ ਜਾਇਓ, ਸੱਪ ਬੈਠਾ ਜੇ ਉੱਥੇ, ਬੜੇ ਚਿਰ ਦਾ ਉੱਥੇ ਹੀ ਜੇ। ਇਹ ਬਾਣੀ ਦੇ ਬਚਨ ਨੇ। ਤੇ ਜਦੋਂ ਚਾਨਣ ਕਰ ਦਈਏ ਨਾ, ਤੇ ਜਿਹੜਾ ਬੱਚਾ ਵੀ ਡਰਦਾ ਪਿਆ ਹੁੰਦਾ ਸੀ, ਉਹ ਫੜ ਕੇ ਵੇਖੋ ਉਸ ਰੱਸੀ ਨੂੰ ਐ ਡਰਾਉਂਦਾ ਫਿਰਦਾ ਫਿਰ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਮਰਮ ਦਾ ਭਾਵ ਭੇਤ, ਰਾਜ ਦਾ ਭਾਵ ਹੈ ਰੱਸੀ, ਭੁਯੰਗ ਦਾ ਭਾਵ ਹੈ ਸੱਪ। ਕਹਿੰਦੇ ਜਿਸ ਤਰ੍ਹਾਂ ਹਨੇਰੇ ਦੇ ਵਿੱਚ ਰਾਤ ਨੂੰ ਤੇ ਰੱਸੀ ਵੀ ਸੱਪ ਜਾਪਦੀ ਏ, ਪਰ ਜਦੋਂ ਚਾਨਣਾ ਹੋ ਜਾਂਦਾ ਹੈ ਪਤਾ ਲੱਗ ਜਾਂਦਾ ਇਹ ਤੇ ਰੱਸੀ ਸੀ, ਐਵੇਂ ਸਾਰੀ ਰਾਤ ਡਰਦੇ ਰਹੇ। ਤੇ ਬਿਲਕੁਲ ਦਾਤਾ ਜੀ ਕਹਿੰਦੇ ਉਹ ਭਲਿਆ, ਜਿਸ ਤਰ੍ਹਾਂ ਇੱਕ ਹੋਰ ਉਦਾਹਰਣ ਦਿੱਤੀ, ਕਹਿੰਦੇ ਰਾਜਾ ਸਿੰਘਾਸਨ ਦੇ ਉੱਤੇ ਸੁੱਤਾ ਪਿਆ ਆ, ਉਹਨੂੰ ਬੈਠੇ ਬੈਠੇ ਨੂੰ ਨੀਂਦ ਆ ਗਈ ਤੇ ਸੁਪਨਾ ਆ ਗਿਆ, ਮੈਂ ਭਿਖਾਰੀ ਬਣ ਗਿਆ ਤੇ ਮੈਂ ਘਰ ਘਰ ਦੇ ਵਿੱਚੋਂ ਮੰਗਦਾ ਪਿਆ ਆ, ਮੈਂ ਘਰ ਘਰ ਦੇ ਵਿੱਚੋਂ ਮੰਗਦਾ ਪਿਆ ਆ। ਤੇ ਜਦੋਂ ਕੋਈ ਲੋਕ ਕੋਈ ਕੋਈ ਕਹਿੰਦੇ ਨੇ, ਕੋਈ ਕੁਝ ਕਹਿੰਦੇ ਨੇ, ਤੇ ਇੱਕਦਮ ਤਰਬਕ ਕੇ ਉਹਦੀ ਜਾਗ ਖੁੱਲੀ ਤੇ ਵੇਖਦਾ ਮੈਂ ਤੇ ਰਾਜਾ ਹੀ ਸਾਂ, ਮੈਂ ਤੇ ਰਾਜਾ ਹੀ ਸਾਂ, ਮੈਂ ਤੇ ਐਵੇਂ ਭਿਖਾਰੀ ਆ, ਇਹ ਤੇ ਸੁਪਨਾ ਸੀ, ਇਹ ਤੇ ਸੁਪਨਾ ਸੀ। ਨਰਪਤ ਏਕ ਸਿੰਘਾਸਣ ਸੋਇਆ, ਨਰਪਤ ਦਾ ਭਾਵ ਰਾਜਾ, ਸਿੰਘਾਸਨ ਦੇ ਉੱਤੇ ਉੱਤੇ ਰਾਜਾ ਸੌਂ ਗਿਆ। ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ, ਅਸ਼ਕ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਤੇ ਆਪਾਂ ਤੇ ਸੁਖਮਨੀ ਸਾਹਿਬ ਵਿੱਚ ਬਚਨ ਪੜ੍ਹਦੇ ਆ ਨਾ ਜੀ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਸਾਰੀ ਸ੍ਰਿਸ਼ਟੀ ਦਾ ਰਾਜਾ ਬਣਾਇਆ ਮਨੁੱਖ ਨੂੰ ਪ੍ਰਮਾਤਮਾ ਨੇ, ਪਰ ਦੁਖੀ ਹੈ ਜੀ ਭਰਮਾਂ ਚ ਪੈਵਣ ਕਰਕੇ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਕਿਤਨਾ ਸੁਖੀ ਹੋਣਾ ਜੀ, ਹਰ ਕਾ ਨਾਮ ਜਪਤ ਹੋਏ ਸੁਖੀਆ। ਪਰ ਇਹ ਪੈ ਗਿਆ ਭਰਮਾਂ ਦੇ ਵਿੱਚ, ਇਹ ਪੈ ਗਿਆ ਵਹਿਮੀਆਂ ਦੇ ਕੋਲ ਚਲਾ ਗਿਆ। ਉਹਨਾਂ ਨੇ ਕਿਹਾ ਸ਼ਨੀਵਾਰ ਮਾਂਹ ਚੜਾ ਦੀ ਗੁਰਦੁਆਰੇ ਜਾ ਕੇ, ਸ਼ਨੀਵਾਰ ਤੇਲ ਚੜਾਈ। ਅਸੀਂ ਤੇ ਖਿਮਾ ਕਰਿਓ, ਗੁਰੂ ਘਰ ਨੂੰ ਵੇਖੋ ਸ਼ਨੀ ਮੰਦਿਰ ਬਣਾ ਦਿੱਤਾ ਜੀ। ਆ ਭਰਮਾਂ ਦੇ ਵਿੱਚ ਤੇ ਪਿਆ ਹੋਇਆ ਆ।